ਇੱਥੇ ਅੰਜਾਲੇ ਦਰ ਹੈ ਕਿਚੀ ਵੀ ਲੋੜ ਹੈ ਅੰਦਰ ਜਿਆਦਾ ਪਈ ਹਾਈਲੈਂਡ ਹੈ ਸਾਰੇ ਨੀਂਦ ਹੈ ਅੱਜ ਸਾਰੇ ਹਾਈਲੈਂਡ ਹੁੰਦਾ ਮਨ ਤੇ ਰੋਪੜ ਦਾ ਆਖਰੀ ਪਿੰਡ ਹੈ ਇੱਕ ਤਾਂ ਇੱਧਰ ਬੰਦੇ ਨਹੀਂ ਆਉਂਦੇ ਮੈਨੂੰ ਤੁਹਾਨੂੰ ਵੀ ਪਤਾ ਹੋਣਾ ਇਹ ਆ ਬਹੁਤ ਉਹ ਪਤਾ ਨਹੀਂ ਲੱਗਦਾ ਪਿੰਡ ਕਿੱਥੇ ਆ ਜਿਹੜਾ ਉਹ ਪਿੱਛੇ ਆ ਉੱਤੇ ਕਰਕੇ ਉੱਥੇ ਬਹੁਤ ਜਿਆਦਾ ਲੋਕ ਹੋਣਗੇ ਇਹ ਨਿਪਟਾਰਾ ਬੰਦ ਕਰ ਦੇ ਜੀ ਆਹ ਹੋਰ ਵੀ ਪੱਕੀ ਪੈਸੇ ਵਾਲੀ ਦੇਣਾ ਸੇਵਾਦਾਰ ਸੇਵਾਦਾਰ ਤੇ ਰਹੇ ਨਾ ਜਿਹੜੀ ਪੱਕੀ ਆ ਜਿਹੜੀ ਰਾਤ 3 ਵਜੇ ਉਹ ਠਿਕਾਣੇ ਗੱਲ ਲੱਗ ਗਿਆ ਹਾਂ ਹਾਂ ਅਸੀਂ ਸਾਰੇ ਗਰਾਮ ਦੀ ਲੋਕੀਤ ਆ ਜੀ ਨਹੀਂ ਜੇ ਆਪਾਂ ਇੱਥੇ ਉਹ ਕੋਈ ਕਮੇਟੀ ਵਾਲੇ ਨੂੰ ਪੈਸੇ ਦੇ ਦਈਏ ਜੀ ਨਾ ਹਾਂ ਜੀ ਮੈਂ ਕੀ ਕਹਾਂਗੇ ਜੀ ਉਹ ਹੈ ਜੀ ਕਿਉਂਕਿ ਅਸੀਂ ਆਪਾਂ ਆਪਣੇ ਉਸੇ ਹਿਸਾਬ ਨਾਲ ਕਰ ਲਈਏ ਹਾਂ ਜੀ ਹਾਂ ਜੀ ਅੱਗਾ ਪਾਣੀ ਜ਼ਿਆਦਾ ਵਧ ਗਿਆ ਨਦੀਆਂ ਵੀ ਆ ਗਈਆਂ ਜਿਹਨਾਂ ਟੈਂਪੋ ਵੀ ਚੱਲਦਾ ਪਾਣੀ ਵਧ ਗਿਆ ਰਾਤ ਪਾਣੀ ਵਧ ਗਿਆ ਜੀ ਬਹੁਤ ਜ਼ਿਆਦਾ ਨਦੀਆਂ ਵੀ ਆ ਗਈਆਂ ਟੈਂਪੋ ਵੀ ਚੱਲਦਾ 12 ਵਜੇ ਤੇ ਗਿਆ ਜੀ ਇਹਦਾ ਅਗਲਾ ਪੁਆਇੰਟ ਆ ਉੱਥੇ 1978 ਦੇ ਦਿਨਾਂ ਦਾ ਮਤਲਬ ਪਿੰਡ ਹੜਾ ਦਾ ਮਾਲੇਆ ਉਹ ਮਾਲੇਆ ਦੇ ਵਿੱਚ ਬਾਦ ਸਾਹਿਬ ਨੇ ਵੱਡੇ ਨਾਲ ਚੈੱਕ ਬੰਨ ਬਣਾ ਕੇ ਜੀ ਉੱਥੇ ਲੋਕਾਂ ਲਾਈਆਂ ਉਹ ਲੋਕਾਂ ਹੁਣ ਵੀ ਖੜੇ ਆ ਜੀ ਉਹਨਾਂ ਡੋਕਰਾਂ ਨੇ ਰੋਕਿਆ ਵਜੋਂ ਤੱਕ ਉੱਥੇ ਲੋਕਾਂ ਨਾਲ ਗੱਲ ਵੀ ਕਰਦੇ ਬਾਦ ਸਾਹਿਬ ਦੇ ਡੋਕਰ ਬਣੀ ਆਵੇਂ ਆ ਜੀ ਇਹ ਪਿੰਡਾਂ ਤੋਂ ਆ ਇਹ ਕਿਹਦੇ ਨੂੰ ਚੱਲਦਾ ਹੈ ਇਹ ਵੀ ਲੈ ਕੇ ਜਾ ਸਕਦੇ ਆ ਦੱਸੋ ਬਹੁਤ ਹੋਈ ਹੋਈ ਜੀ ਕਿਸੇ ਦੇ ਨਾਲ ਪਹੁੰਚ ਜਾਓ ਹਨ ਸਰ ਮੇਨ ਦਾ ਜੀ ਬੀਰੀਆ ਜੀ ਬਾਦ ਤੋਂ ਬਾਅਦ ਫੀਲ ਕਰੋ ਜੀ ਇੱਥੇ ਬੱਸ ਹਾਂ ਹਾਂ ਆਪ ਕੋ ਮੇਨ ਲੱਕੜੀਆਂ ਦੀਆਂ ਗ੍ਰੇਡ ਇੱਕ ਹੀ ਤਾਰ ਵਾਲੀ ਲਪੜਾ ਗ੍ਰੇਡ ਬਣ ਕੇ ਆਪਾਂ ਸੜਦੇ ਹਾਂ ਨਾ ਹਾਂ ਬਣ ਕੇ ਨਾ ਤਾਰ ਆਉਂਦੀ ਹੈ ਜੀ ਬਣਾ ਲੈਣੇ ਸਾਨੂੰ ਤਾਰ ਦੀ ਰੋਣਾ ਬੰਦੇ ਸਾਡੇ ਨੂੰ ਲੱਗੇ ਤਾਰ ਹੀ ਪੈਸੇ ਜਿੱਥੇ ਤੁਹਾਨੂੰ ਪੈਸੇ ਹੀ ਦੇ ਦੇਣੀ ਤੁਸੀਂ ਆਪ ਜਿੱਦਾਂ ਤੁਸੀਂ ਦੇਖਦੇ ਜਿੱਦਾਂ ਇੱਕ ਸਾਰ ਡੀਜ਼ਲ ਕਿੰਨਾ ਥੋੜੂ ਹੈ ਡੀਜ਼ਲ ਸਾਰਾ ਵੀ ਟਰੈਕਟਰ ਦਾ ਚੱਲੀ ਹੋਇਆ ਬੰਦਾ ਤੱਕੀ ਨੂੰ ਕੌਣ ਦੋਗੇ ਤੁਸੀਂ ਥੋੜੇ ਜਿਹਾ ਮਿਹਰਬਾਨੀ ਜੀ ਅਰੇ ਇੱਕ ਅੱਧਰ ਬੇਨਤੀ ਹੁੰਦਾ ਜੀ ਤੁਸੀਂ ਨੇ ਵਾਧੂ ਵਾਧ ਸੰਗਤ ਨੂੰ ਪੀਰ ਦੌਰ ਕਰਦੇ ਜੀ ਜਾਦੀ ਤਾਂ ਇਹਨਾਂ ਬੰਦਿਆਂ ਦੀ ਜ਼ਿਆਦਾ ਲੋੜ ਹੈ ਜੀ ਰਾਤ ਨੂੰ ਕਈ ਧਰ ਦਿੱਕਤ ਹੁੰਦੀ ਹੈ ਮੈਂ ਇਹ ਕਰਦਾ ਮੈਂ ਹਰ ਵਕਤ ਕੋਈ ਯੂਥ ਕਾਲੀ ਮੁੰਡੇ ਭੇਜ ਦਿੰਦਾ ਹਾਂ ਹੈ ਤੁਸੀਂ ਜਿਹੜਾ ਕੋਈ ਸਮਾਨ ਲੈਣਾ ਤੁਸੀਂ ਲੈ ਲਓ ਯਾਰ ਤੋਂ ਬਹੁਤ ਧੰਨਵਾਦ ਬੋਲੇ ਬੋਲੇ ਮੈਂ ਸਾਡੇ ਸਾਰੀ ਆਹ ਹੋਰ ਚਾਹੀਦੇਗਾ ਨੂੰ ਨਹੀਂ ਸੇਵਾਦਾਰ ਚਾਹੀਦੇ ਆ ਬਦਲ ਸਾਹਿਬ ਲੈ ਕੇ ਕੰਮ ਕਰ ਲਈਏ ਵੀਰੇ 500 ਮੁੰਡਾ ਲਾ ਦਈਏ ਹਾਂ ਜੀ ਕਿੰਨਾ ਠੀਕ ਤੁਸੀਂ ਐ ਕਰੋ 500 ਆ ਤੂੰ ਇੱਕ ਐ ਕਰ ਮੈਂ ਇੱਥੇ ਨਹੀਂ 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 ਐ ਕਰ ਮੈਂ ਇਹਦੀ ਪਰਖੀ ਵੀ ਇੱਥੇ ਲਾ ਦਿੰਨਾ ਆ ਬੰਦ ਤੇ ਆ ਮੈਨੂੰ ਨਾਲੇ 500 ਮੁੰਡਾ ਲਿਆਉਗਾ ਇਹ ਹੋਰ ਵੀ ਕੀ ਪੈਸੇ ਦੀ ਲੋੜ ਹੈ ਮੈਨੂੰ ਦੱਸ ਦਿਓ ਬਸ ਠੀਕ ਹੈ ਚਲੋ ਬਾਈ ਠੀਕ ਹੈ ਮੰਨ ਲਓ 20 ਆਏ ਤੋਂ ਬਾਅਦ ਫਿਰ ਕੋਈ ਹੱਲ ਨਹੀਂ ਇਹ ਨਾਲੇ ਨਾ ਦੱਸਾਂ ਕੀ ਹੈ ਹਾਂ ਜੀ ਦਰਿਆ ਦਾ ਉੱਨੇ ਹੁੰਦੇ ਕਿੱਥੇ ਪੜਦਾ ਹੈ ਸਾਰੇ ਜੇ ਪੱਕੇ ਹੋ ਜਾਂ ਤੁਸੀਂ ਕੰਕਰੀਟ ਦੇ ਉਨੇ ਉਹ ਏਰੀਆ ਇਥੇ ਤਾਂ ਵਈਦਾ ਸਿੱਧਾ ਇੰਨਾ ਜੀ ਮਤਲਬ ਪਬਲਿਕ ਸੇਫ ਹੋ ਜੂ ਹੁਣ ਪਿੰਡ ਜੇ ਮਤਲਬ ਬਿਲਕੁਲ ਸਾਹਮਣੇ ਹੀ ਤਾਂ ਆ ਜੀ ਜਿਹੜਾ ਮੇਨ ਮੁੱਦਾ ਨਾ ਜੀ ਹੁਣ ਮਤਲਬ ਸਾਰੀ ਗਰੀਬ ਜਨਤਾ ਜੀ ਆ ਮਤਾਂ ਇੱਕ ਇੱਕ ਮਾਰ ਬੰਦੇ ਦਾ ਕਿਹਿਆ ਬੰਦੇ ਨਾ ਹੁਣ ਆ ਮੰਨ ਲਓ ਕਹੋ ਵੀ ਅਸੀਂ 31 ਤਰੀਕ ਦੇ ਜੂ ਪੂਰੇ ਹੀ ਆ ਨਾ ਸੁੱਤੇ ਆ ਜੀ ਨਾ ਘਰੇ ਜਾਂਦੇ ਇਹਦਾ ਪ੍ਰਧਾਨ ਦੇ ਇਲਾਕੇ ਦਾ ਸਰਪੰਚ ਸਾਹਿਬ ਐਂ ਕਰਿਓ ਇੱ데 ਬਾਤ ਨਾ ਜੇ ਪਾਣੀ ਜਿਹੜਾ ਪੇਤੋਂ ਤੋਂ ਚਾਰਾ ਨੁਕਸਾਨ ਮੈਨੂੰ ਵਿਚਾਰੇ ਨਹੀਂ ਹਰੇ ਨੁਕਸਾਨ ਅੰਦਰ ਅੰਦਰ ਸੀ ਗਿਆ ਜੀ ਸਰ ਅੰਦਰ ਹੋਇਆ ਅੰਦਰ ਇਹ ਬਾਹਰ ਨਹੀਂ ਹੈ ਪਾਪਲ ਸੀ ਗਿਆ ਜੀ ਫੱਲ ਕੇ ਆ ਤਾਂ ਅੱਛਾ ਚਾਰੇ ਦੱਸਿਆ ਘੋਨੇ ਦੀ ਬਦਲ ਤੁਸੀਂ ਚਲੋ ਕਿਸੇ ਨੂੰ ਲੋਟ ਹੋਏ ਨਾ ਮੈਂ ਇਹ ਡਿਊਟੀ ਲਾ ਦਿੰਦਾ ਤੁਹਾਡਾ ਪਰ ਅੱਜ ਹਲਕਾ ਜਾ ਚਲੋ ਪਰ ਵੀ ਬਿਰੋ ਉਹ ਆਹ ਦੇਖ ਕੇ ਕਰੂਗਾ ਤੁਮ ਸਾਰੇ ਹਾਂਜੀ ਠੀਕ ਹੈ ਜੋ ਚਾਹੀਦਾ ਤੁਹਾਨੂੰ ਜੇ ਮੈਂ ਤਾਂ ਮੌਕੇ ਦੀ ਮੈਂ ਆਇਆ ਮੈਨੂੰ ਜੀ ਮੇਨ ਸਾਡਾ ਪਿੰਡ ਆਏ ਵੀ ਰੇਲ ਰੇਲ ਪੱਟੀ ਜਿਵੇਂ ਛੇਪਨ ਖੇਤੀ ਸਾਡੇ ਇਲਾਕੇ ਦਾ ਬਚਾ ਖੰਨਾ ਜੀ ਨਹੀਂ ਦੇ ਦਿਓ ਮੈਂ ਥੋੜਾ ਟੱਕ ਤਬਾਈ ਸਾਰਾ ਹੀ ਜਾਨਾ ਜਿਹੜੀ ਉਹ ਫੋਰ ਹੈਂਡ ਲੱਗੀ ਹੋਈ ਹੈ ਜੰਗਲਾਤ ਵਿਭਾਗਾਂ ਦੀ ਉਹ ਉਹ ਰੇਲ ਪਟਾਈ ਜਾਵੇ ਜੁੱਥੇ ਉਹ ਨਹੀਂ ਪਟਾਉਂਦੀ ਦੇਖੋ ਆਪਣੀ ਮੈਂ ਹੁਣ ਨਹੀਂ ਕਹਿੰਦਾ ਤੁਸੀਂ ਹੁਣੇ ਪਟਾ ਦਿਓ ਤੁਹਾਡੇ ਤੁਸੀਂ ਹੁਣ ਪਟਾ ਦਿਓ ਹੁਣ ਪਟਾ ਦਿਓ ਆਪਣੀ ਸਰਕਾਰ ਦਾਣ ਤੇ ਪਟਾ ਦਿਓ ਆਪਣੀ ਸਰਕਾਰ ਹੋਂਦ ਤੇ ਮੈਂ ਫਤਕਾ ਝਟਣ ਕਰਨ ਲੱਗੇ ਹਾਂ ਹਾਂਜੀ ਮੈਂ ਨਾਂ ਉਸ ਵੀ ਕਰਦਾ ਕਿ ਸਾਰਾ ਸੀਮੈਂਟ ਦਾ ਬੰਦ ਜਿਵੇਂ ਡੈਮ ਬੰਦੇ ਮੈਂ ਹਾਂਜੀ ਹਾਂਜੀ ਸੀਮੈਂਟ ਦੇ ਬੰਦ ਫੀਕਰੀਆਂ ਬਰਵਾਇਸਟ ਉਹ ਹਿੰਮਤ ਨਹੀਂ ਨਿਕਲਦਾ ਨਹੀਂ ਹੈਗਾ ਬੰਦੇ ਅੱਛਾ ਜੀ ਇਹਦੇ ਬਾਅਦ ਨਹੀਂ ਬਾਬਾ ਪਰ ਪਾਣੀ ਗਿਆ ਜੇ ਤੁਸੀਂ ਸੁੱਕ ਕਹੋਗੇ ਨਾ ਮੈਂ ਫੈਕਵਾਣਾ ਮੈਂ ਪਾਣੀ ਆਪਣੇ ਬੰਦੇ ਦੇ ਨਾਲ ਤੋਂ ਨਾਲੇ ਵੱਡੀ ਮਸ਼ੀਨ ਜਿਹਨੂੰ ਨਹੀਂ ਕਰਦੇ ਆਪਾਂ ਕਰਦੇ ਆਪਾਂ ਕਰੀ ਇਹੀ ਵੀ ਛੱਡਾ ਆਜੋ ਭਾਈ ਇਹ ਬੰਦੇ ਦੇ ਸਵੇਰ ਦਾ ਲੱਗਿਆ ਜੀ ਮੇਰਾ ਤਿਆਰ ਬੋਟਾ ਬਹੁਤ ਤਨਵਾਦ ਯਾਰ ਤੁਸੀਂ ਬਚਾ ਲਿਆ ਤੁਸੀਂ ਬਹੁਤ ਲੋਕਾਂ ਨੇ ਸਿਰ ਝੁਕਦਾ ਆਪਣਾ ਪੰਜਾਬੀ ਨੇ ਫੇਰ ਤੇ ਨਾ ਚੰਗਾ ਜੀ ਪਾਣੀ ਇਹਦਾ ਡਾਫ ਬੈਠ ਜਾਂਦਾ ਪਤਾ ਨਹੀਂ ਜੀ ਮਹਿਕਵੇਂ ਕੰਮ ਕਰਨ ਲੱਗੇ ਕੋਈ ਸੋਲਦੇ ਨਹੀਂ ਕੀ ਕਰਦੇ ਕੀ ਨਹੀਂ ਉਹ ਨਾਲੀ ਨੇ ਹੁਣ ਬੜਾ ਦਾ ਕਰਨਾ ਚਾਹ ਰਹੀ ਹੈ ਪਾਣੀ ਦਾ ਲੱਗ ਨਹੀਂ ਉਹ ਨਾਲੀ ਉਹ ਵੱਡੀ ਉਹ ਕੀ ਨਾਲੀ ਬਹੁਤ ਵੱਡੀ ਨਹੀਂ ਹੈ ਇਹ ਫੇਰ ਉਹ ਜਿਗਲਾਤ ਬਣੇ ਹੋਏ ਨੇ ਜੀ 200 ਤੋਂ ਵੀ ਤਾਂ ਨਹੀਂ ਪਿੱਛੇ ਹਟਦਾ। 1 2 ਜੀ ਜੀ